ਲੁਧਿਆਣਾ ਵਾਸੀਆਂ ਦੇ ਲਈ ਖਤਰੇ ਦੀ ਘੰਟੀ ਵੱਜ ਗਈ ਹੈ। ਹੈਰਾਨ ਕਰ ਦੇਵੇਗੀ ਅਬ ਪੂਰੀ ਵੀਡੀਓ ਤੁਹਾਨੂੰ। ਦਰਅਸਲ ਜੇਕਰ ਤੁਸੀਂ ਵੀ ਮਿਠਾਈਆਂ ਖਾਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਦਰਅਸਲ ਲੁਧਿਆਣਾ ਦੇ ਵਿੱਚ ਇੱਕ ਦੁਕਾਨ ਤੋਂ ਖਰੀਦੀ ਮਿਠਾਈ ਖਾ ਕੇ ਇੱਕ ਔਰਤ ਬਿਮਾਰ ਹੋ ਜਾਂਦੀ ਹੈ। ਪਰਿਵਾਰ ਵਾਲਿਆਂ ਨੇ ਦੋਸ਼ ਲਗਾਇਆ ਹੈ ਕਿ ਮਿਠਾਈ ਨੂੰ ਉੱਲੀ ਲੱਗੀ ਹੋਈ ਸੀ। ਅਕਸਰ ਅਸੀਂ ਕਿਸੇ ਦੇ ਲਈ ਗਿਫਟ ਲੈ ਕੇ ਜਾਂਦੇ ਹਾਂ, ਹਜੇ ਤਿਉਹਾਰਾਂ ਦਾ ਸੀਜ਼ਨ ਮੁੱਕਿਆ ਹੀ ਸੀਗਾ ਕਿ ਅਜਿਹੀ ਖਬਰ ਨੇ ਹਰ ਇੱਕ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਕਿ ਅਸੀਂ ਘਰ ਦੇ ਵਿੱਚ ਜਾਂ ਫਿਰ ਕਿਸੇ ਨੂੰ ਕੋਈ ਗੈਸਟ ਆ ਗਿਆ ਤਾਂ ਅਸੀਂ ਮਿਠਾਈ ਦੀ ਵਰਤੋਂ ਕਰਦੇ ਹਾਂ, ਪਰ ਜੇਕਰ ਖਾਣ ਵਾਲੀ ਚੀਜ਼ਾਂ ਦੇ ਅੰਦਰ ਹੀ ਅਜਿਹੀਆਂ ਜਿਹੜੀ ਕਿ ਖਬਰਾਂ ਮਿਲਦੀਆਂ ਨੇ ਕਿ ਅਜਿਹੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ, ਉਹ ਮਿਠਾਈ ਖਰਾਬ ਹੁੰਦੀ ਹੈ ਤਾਂ ਤੁਹਾਡੀ ਸਿਹਤ ਤੇ ਕਿੰਨਾ ਕੁ ਅਸਰ ਪਵੇਗਾ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਦੱਸ ਦਈਏ ਕਿ ਪਰਿਵਾਰ ਵਾਲਿਆਂ ਨੇ ਦੋਸ਼ ਲਗਾਇਆ ਹੈ ਕਿ ਮਿਠਾਈ ਨੂੰ ਉੱਲੀ ਲੱਗੀ ਹੋਈ ਸੀ, ਜਿਸ ਨੂੰ ਖਾਣ ਤੋਂ ਬਾਅਦ ਔਰਤ ਨੂੰ ਉਲਟੀਆਂ ਆਉਣ ਲੱਗ ਪਈਆਂ ਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੇ ਉੱਥੇ ਹੀ ਗੁੱਸੇ ਦੇ ਵਿੱਚ ਆਏ ਲੋਕਾਂ ਨੇ ਦੁਕਾਨ ਦੇ ਬਾਹਰ ਧਰਨਾ ਦਿੱਤਾ ਅਤੇ ਕਾਰਵਾਈ ਦੀ ਵੀ ਮੰਗ ਕੀਤੀ ਹੈ। ਦੁਕਾਨ ਦੇ ਬਾਹਰ ਹੰਗਾਮਾ ਕਰ ਰਹੇ ਨੌਜਵਾਨਾਂ ਨੇ ਦੱਸਿਆ ਕਿ ਬੀਤੀ ਰਾਤ ਕਰੀਬ 9 ਵਜੇ ਉਹ ਟਿੱਬਾ ਰੋਡ ਦੇ ਉੱਤੇ ਸਥਿਤ ਸਤ ਸਾਹਿਬ ਸਵੀਟਸ ਤੋਂ ਮਿਠਾਈ ਦਾ ਡੱਬਾ ਲੈ ਕੇ ਗਿਆ ਸੀਗਾ। ਉਹ ਮਿਠਾਈ ਖਾਣ ਤੋਂ ਬਾਅਦ ਉਸ ਦੀ ਮਾਂ ਦੀ ਤਬੀਅਤ ਖਰਾਬ ਹੋ ਗਈ ਹੈ ਅਤੇ ਉਸ ਨੂੰ ਉਲਟੀਆਂ ਆਉਣ ਲੱਗ ਪਈਆਂ। ਉਸ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਂਦਾ ਗਿਆ, ਜਿੱਥੇ ਉਸ ਨੂੰ ਭਰਤੀ ਕਰਕੇ ਇਲਾਜ ਜਿਹੜਾ ਕਿ ਕੀਤਾ ਜਾ ਰਿਹਾ। ਤਾਂ ਲੋਕਾਂ ਨੇ ਦੋਸ਼ ਲਗਾਇਆ ਹੈ ਕਿ ਇਹ ਮਿਠਾਈਆਂ ਬਹੁਤ ਪੁਰਾਣੀਆਂ ਬਣੀਆਂ ਸਨ ਤੇ ਉਹਨਾਂ ਦੇ ਉੱਤੇ ਉੱਲੀ ਲੱਗੀ ਹੋਈ ਸੀ। ਉਹਨਾਂ ਦੁਕਾਨਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਉਲਟਾ ਉਸ ਨੂੰ ਜ਼ਲੀਲ ਕਰਨ ਲੱਗ ਪਿਆ। ਇਸ ਤੋਂ ਭੜਕੇ ਲੋਕਾਂ ਨੇ ਦੁਕਾਨ ਦੇ ਬਾਹਰ ਹੰਗਾਮਾ ਕਰ ਦਿੱਤਾ। ਉਹ ਕਹਾਵਤ ਸੁਣੀ ਹੋਏਗੀ ਤੁਸੀਂ ਕਿ ਇੱਕ ਤਾਂ ਚੋਰੀ ਤੇ ਉੱਤੋਂ ਸੀਨਾ ਚੋਰੀ ਵਾਲੀ, ਇਹੀ ਮਾਮਲਾ ਹੋਇਆ ਹੈ ਇੱਥੇ, ਜਿੱਥੇ ਗ੍ਰਾਹਕ ਲੋਕਾਂ ਦੇ ਵੱਲੋਂ, ਗ੍ਰਾਹਕ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਦੁਕਾਨਦਾਰ ਦੇ ਵੱਲੋਂ ਪੁਰਾਣੀਆਂ ਮਿਠਾਈਆਂ ਵੇਚੀਆਂ ਜਾ ਰਹੀਆਂ ਸੀਗੀਆਂ, ਮਿਠਾਈ ਦੇ ਉੱਤੇ ਉੱਲੀ ਲੱਗੀ ਜਾਂਦੀ ਹੈ। ਤੇ ਉੱਥੇ ਜਦੋਂ ਦੁਕਾਨਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਉਲਟਾ ਇਹਨਾਂ ਲੋਕਾਂ ਦੇ ਉੱਤੇ ਹੀ ਇਹਨਾਂ ਨੂੰ ਜ਼ਲੀਲ ਕਰਨ ਲੱਗ ਪਿਆ। ਤਾਂ ਦੱਸ ਦਈਏ ਕਿ ਲੋਕਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ ਤੇ ਕਾਰਵਾਈ ਦੀ ਮੰਗ ਕਰਦਿਆਂ ਸਿਵਲ ਸਰਜਨ ਤੋਂ ਦੁਕਾਨ ਨੂੰ ਸੀਲ ਕਰਨ ਦੀ ਵੀ ਮੰਗ ਕੀਤੀ ਹੈ। ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਦਾ ਭਰੋਸਾ ਦੇ ਕੇ ਗੁੱਸੇ ਦੇ ਵਿੱਚ ਆਏ ਲੋਕਾਂ ਨੂੰ ਸ਼ਾਂਤ ਕਰਵਾਇਆ। ਦੂਜੇ ਪਾਸੇ ਮਿਠਾਈ ਦੁਕਾਨਦਾਰ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਸਾਰਾ ਸਮਾਨ ਤਾਜ਼ਾ ਬਣਾਇਆ ਜਾ ਰਿਹਾ ਹੈ, ਉਹਨਾਂ ਦੇ ਉੱਤੇ ਜੋ ਵੀ ਦੋਸ਼ ਲਗਾਏ ਜਾ ਰਹੇ ਨੇ ਉਹ ਬਿਲਕੁਲ ਗਲਤ ਨੇ। ਤਾਂ ਹੁਣ ਕੀ ਹੋਵੇਗਾ ਜੇਕਰ ਉਸ ਔਰਤ ਠੀਕ ਹੋ ਜਾਂਦੀ ਹੈ, ਉਸ ਦੇ ਵੱਲੋਂ ਕੀ ਕੁਝ ਬਿਆਨ ਦਿੱਤੇ ਜਾਂਦੇ ਨੇ? ਪਰ ਇਹ ਸਵਾਲ ਜ਼ਰੂਰ ਖੜਾ ਉੱਠਦਾ ਹੈ ਕਿ ਆਖਿਰ ਦੁਕਾਨਦਾਰ ਅਜਿਹੀਆਂ ਲਾਪਰਵਾਹੀ, ਅਜਿਹੀਆਂ ਗਲਤੀਆਂ ਕਿਉਂ ਕਰਦੇ ਨੇ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਐਕਸਪਾਇਰੀ ਸਮਾਨ ਦੇ ਨਾਲ ਬੱਚੇ ਐਕਸਪਾਇਰੀ ਸਮਾਨ ਖਾ ਲੈਂਦੇ ਨੇ ਬੱਚੇ, ਜਿਸ ਕਰਕੇ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈਗੀ ਹੈ। ਤਾਂ ਅਜਿਹੇ ਕਈ ਮਾਮਲੇ ਸਾਹਮਣੇ ਆਏ ਨੇ ਜਿਸ ਕਰਕੇ ਲੋਕਾਂ ਨੂੰ ਕਾਫੀ ਭੁਗਤਣਾ ਵੀ ਪੈਂਦਾ ਹੈਗਾ। ਤਾਂ ਕਿਤੇ ਨਾ ਕਿਤੇ ਦੁਕਾਨਦਾਰ ਹੋ ਗਿਆ ਜਾਂ ਫਿਰ ਕੋਈ ਵੀ ਅਜਿਹਾ ਉਤਪਾਦਕ ਵਾਲਾ ਵਿਅਕਤੀ ਕੋਈ ਨਾ ਹੋਵੇ ਜਿਹੜਾ ਖਰਾਬ ਮਾਲ ਵੇਚਦਾ ਹੋਵੇ, ਆਪਣੇ ਮੁਨਾਫੇ ਦੇ ਲਈ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਨੇ। ਅਜਿਹੇ ਲੋਕਾਂ ਦਾ ਜਿਹੜਾ ਕਿ ਸਖਤ ਤੋਂ ਸਖਤ ਵਿਰੋਧ ਕਰਨਾ ਚਾਹੀਦਾ ਹੈਗਾ। ਅਸੀਂ ਇਹੀ ਸਲਾਹ ਦੇਵਾਂਗੇ ਕਿ ਸਮਾਨ ਜਦੋਂ ਵੀ ਤੁਸੀਂ ਲੈਂਦੇ ਹੋ, ਦੇਖ ਕੇ ਲਿਆ ਕਰੋ। ਜੇਕਰ ਉਹਨਾਂ ਦੀ ਡੇਟ ਹੁੰਦੀ ਹੈ ਤਾਂ ਡੇਟ, ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰਿਆ ਕਰੋ। ਇਸ ਦੇ ਨਾਲ ਹੀ ਜੇਕਰ ਖੁੱਲੀ ਵੈਰਾਈਟੀ ਹੈ ਤਾਂ ਉਸ ਨੂੰ ਚੈੱਕ ਜ਼ਰੂਰ ਕਰਿਆ ਕਰੋ, ਟੇਸਟ ਕਰਕੇ ਫਿਰ ਤੁਸੀਂ ਸਮਾਨ ਲਿਆ ਕਰੋ। ਅਜਿਹੀ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook channel ਨੂੰ ਫੋਲੋ ਜ਼ਰੂਰ ਕਰਿਓ।
ਹੋ ਗਈ।
ਇੱਥੇ ਰੌਲਾ ਪੈ ਰਿਹਾ ਸੀ, ਕਹਿੰਦੇ ਵੀ ਮਠਿਆਈ ਜਿਹੜੀ ਖਰਾਬ ਦੇ ਦਿੱਤੀ ਹੈ, ਉਹਦੇ ਕਰਕੇ ਅਸੀਂ ਬਾਕੀ ਹੁਣ ਸਾਰੀ ਤਫਤੀਸ਼ ਕਰਾਂਗੇ।
ਸਰ, ਤੁਸੀਂ ਦੁਕਾਨ ਅੰਦਰ ਮਿਠਾਈ ਚੈੱਕ ਕੀਤੀ?
ਨਹੀਂ,
ਸਰ, ਹਜੇ ਟਰੇ ਕੱਢ ਕੇ ਲਿਆਇਆ ਗਿਆ, ਦੇਖਿਆ ਤੁਸੀਂ ਫੇਰ ਮਿਠਾਈ ਮਿਲੀ, ਬਟ ਉਹਨਾਂ ਨੇ ਇਹ ਕਿਹਾ ਸਾਡੇ ਦੁਕਾਨ ਦੀ ਮਿਠਾਈ ਨਹੀਂ ਹੈ।
ਉਹ ਇਹਦੇ ਬਾਰੇ ਨਹੀਂ ਪਤਾ, ਹਜੇ ਪਹੁੰਚੇ ਅਸੀਂ ਆਏ ਹੀ ਆ।
ਸਰ, ਜਿਹੜਾ ਟਰੇ ਆਇਆ ਦੁਕਾਨ ਦੇ ਅੰਦਰੋਂ, ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਉਹਦੇ ਉੱਤੋਂ ਫੁੱਲੀਆਂ ਵੀ ਲੱਗੀ ਹੋਈਆਂ ਤੇ ਉਹਦੇ ਉੱਪਰ
ਇਹਨੇ ਦੇਖਿਆ ਨਹੀਂ ਹਜੇ। ਉਹ ਇਹ ਫੂਡ ਸਪਲਾਈ ਵਾਲੇ ਕਰਨਗੇ, ਜੇ ਕੋਈ ਖਰਾਬ ਮਠਿਆਈ ਉਹ ਸੈਂਪਲ ਲੈ ਕੇ ਜਾਣਗੇ।
ਕੀ ਕਾਰਵਾਈ ਕੀਤੀ ਜਾਣੀ ਸਰ? ਸਰ, ਜਿਹੜਾ ਦੁਕਾਨਦਾਰ ਸੀਗਾ ਉਹ ਕਿੱਥੇ ਹੈ?
ਦੁਕਾਨਦਾਰ ਇੱਥੇ ਹੀ ਹੋਣਾ।
ਸਰ, ਇਹ ਦੇਖਿਆ ਤੁਸੀਂ, ਦੇਖ ਰਹੇ ਤੁਸੀਂ, ਇਹ ਨਾਲ ਨਾਲ ਦੁਕਾਨ ਬੰਦ ਕਰ ਦਿੱਤੀ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਨਾਲ ਹੀ ਦੁਕਾਨ ਬੰਦ ਕਰ ਦਿੱਤੀ ਗਈ ਸਰ।
ਕਿਵੇਂ? ਉਹ ਫਿਰ ਦੁਕਾਨ ਬੰਦ ਕਰਨ ਨੂੰ ਅਸੀਂ ਥੋੜ੍ਹਾ ਰੋਕ ਸਕਦੇ ਹਾਂ। ਹਾਂ।
ਠੀਕ ਹੈ।
ਚਰਨਜੀਤ।
ਤੁਹਾਡਾ ਕੀ ਨਾਮ ਹੈ?
ਚਰਨਜੀਤ।
ਕੀ ਗੱਲ ਹੋ ਗਈ ਦੁਕਾਨ ਤੇ ਅੱਜ ਤੁਹਾਡੀ ਦੁਕਾਨ ਬਾਹਰ ਧਰਨਾ ਲੱਗਿਆ?
ਹੁਣ ਸਾਨੂੰ ਕੀ ਪਤਾ ਕਿੱਥੋਂ ਲਿਆ ਕੇ ਕਿੱਥੋਂ ਅਗਲਾ ਵੇਚਦਾ ਲਿਆ ਕੇ ਦੂਆ।
ਭਾਈ, ਸਾਡੇ ਦੁਕਾਨ ਤੇ ਸਕਰੀਨਸ਼ਾਟ ਜਿਹੜਾ ਤੁਹਾਨੂੰ ਗੂਗਲ ਪੇ ਕੀਤੇ ਗਏ, ਸਾਡੇ ਦੁਕਾਨ ਤੇ ਬਕਾਇਦਾ ਵੀਡੀਓ ਵੀ ਆਈ ਉਹਨਾਂ ਦੀ।
ਚਲ ਹੋ ਗਏ ਖਾਣ ਦਾ ਅਸੀਂ ਸਾਹਮਣੇ ਖੜਾਵਾ ਅਸੀਂ ਆਪ ਖਾ ਲੈਂਦੇ ਜੀ ਲਿਆ।
ਅੱਛਾ, ਤੇ ਸਰ, ਇਹ ਮਿਠਾਈ ਕਿੰਨੇ ਦਿਨ ਪੁਰਾਣੀ ਸੀ ਜੋ ਉਹਨਾਂ ਨੂੰ ਦੇਤੀ ਹੈ?
ਹਾਂ,
ਤੁਹਾਡੇ ਉੱਪਰ ਲਾਪਰਵਾਹੀ ਹੈ, ਲੇਬਰ ਵੱਲੋਂ ਲਾਪਰਵਾਹੀ ਹੋਈ?
ਸਾਡਾ ਰੋਜ਼ ਦੀ ਰੋਜ਼ ਦੀ ਰੋਜ਼ ਮਠਿਆਈ ਲੱਗਦੀ ਹੈ ਜਿੰਨੀ ਵੀ ਹੁੰਦੀ।
ਨਹੀਂ, ਕੀ ਲੱਗਦਾ ਲਾਪਰਵਾਹੀ ਕਿੱਧਰ ਹੋ ਗਈ, ਲੇਬਰ ਵੱਲੋਂ ਹੋਈ, ਕੀ ਕਹਿ ਸਕਦੇ ਹਾਂ?
ਨਹੀਂ, ਲੇਬਰ ਵਾਲਾ ਵੀ ਕੁਝ ਵੀ ਨਹੀਂ ਗਿਆ,
ਤੇ ਪਿੱਛੇ ਤੋਂ ਗੜਬੜ ਹੋਈ ਹੈ, ਫਰਿੱਜ ਬੰਦ ਸੀ।
ਕੋਈ ਕਾਰੋਬਾਰ ਨਹੀਂ। ਫਰਿੱਜ ਵੀ ਚੱਲਦਾ ਹੈ।
ਜਿਸ ਕਰਕੇ ਮਿਠਾਈ ਆਪਾਂ ਦੇਖ ਰਹੇ ਹਾਂ, ਮਿਠਾਈ ਦੇ ਫੁੱਲੀਆਂ ਲੱਗ ਰਹੀਆਂ।
ਮੇਰੀ ਗੱਲ ਸੁਣੋ, ਇਹ ਜਿਹੜੇ ਖੁਦ ਮੁੰਡੇ ਦਾ ਜਿਹੜਾ ਡੈਡੀ ਆ, ਇਹ ਖੁਦ ਪੇਸ਼ੈਂਟ ਹੈਗਾ ਵਿਚਾਰਾ ਹਾਰਟ ਦਾ। ਇਹ ਇਹਨਾਂ ਦੀ ਡੈਰੀ ਆਪਦੀ ਆ, ਆਪ ਦਾ ਦੁੱਧ ਲਿਆਂਦੇ, ਆਪਦੀ ਮਠਿਆਈ ਬਣਾਉਂਦੇ ਪਏ ਹੈਗੇ। ਕੋਈ ਇੱਦਾਂ ਨਹੀਂ ਬਾਹਰੋਂ ਬਾਜ਼ਾਰੋਂ ਲਿਆ ਕੇ।
ਸਰ, ਬਟ ਮਿਠਾਈ ਦੇਖੋ ਤੁਸੀਂ, ਫੁੱਲੀਆਂ ਵੀ ਲੱਗ
ਉਹ ਮੈਂ ਦੇਖਿਆ ਬਾਜ਼ਾਰ ਵਿੱਚ, ਦੇਖੋ ਠੰਡ ਦਾ ਮੌਸਮ ਹੈ, ਰਾਤ ਹੀ ਲੈ ਕੇ ਹੋ ਜਾਂਦਾ। ਵੈਸੇ ਤੁਸੀਂ ਫਰਿੱਜ ਦੇ ਵਿੱਚ ਰੱਖੋਗੇ ਆਪਣੇ ਘਰੇ ਵੀ, ਉਹ ਵੀ ਮਠਿਆਈ ਜਿਹੜੀ ਸਖਤ ਹੋ ਜਾਂਦੀ ਹੁੰਦੀ ਆ। ਅੱਜ ਕੱਲ੍ਹ ਠੰਡ ਦੇ ਵਿੱਚ ਸਖਤ।
ਨਹੀਂ, ਉਹ ਮਿਠਾਈ ਦੇ ਉੱਪਰ ਜਿਹੜਾ ਫੁੱਲੀਆਂ ਵੀ ਲੱਗੀਆਂ, ਵਾਈਟ ਵਾਈਟ ਦੇ ਸਾਰੇ ਪਾਏ ਗਏ ਮਿਠਾਈ ਦੇ ਨਹੀਂ,
ਮੈਨੂੰ ਤਾਂ ਮੈਂ ਦੇਖੀ ਮਠਿਆਈ, ਮੈਨੂੰ ਤਾਂ ਕੋਈ
ਉਹ ਡੱਬਾ ਬੰਦ ਪਿਆ ਵਾ।
ਉਹ ਡੱਬਾ ਲੈ ਕੇ ਆਇਆ। ਯਾਰ, ਹੁੰਦਾ ਹੀ ਜਾਂਦਾ।
ਓਲੀ ਵਾਲੀ ਕੋਈ ਲੱਗੀ ਨਹੀਂ। ਇਹ ਕਹਿੰਦਾ ਮੈਂ ਖੁਦ ਖਾ ਕੇ ਦੇਖ ਲੈਂਦੇ ਆ। ਬਾਕੀ ਦੇਖੋ, ਜੇ ਕੋਈ ਗਲਤੀ ਹੋਈ ਹੈ ਜੀ, ਇਲਾਜ ਕਰਦੇ ਆ ਆਪਾਂ, ਉਹਦਾ ਹਰਜਾਨਾ ਦੇਣ ਨੂੰ ਤਿਆਰ ਹੈ। ਇਹ 'ਚ ਗੱਲ ਕੀ ਹੈ ਕੋਈ?
ਸਰ, ਪਿੱਛੇ ਬਾਹਰ ਦੇਖੀਏ ਤਾਂ ਆਪਣੇ ਬਾਹਰ ਹੀ ਬੜੀ ਗੰਦਗੀ ਹੈ, ਸਫਾਈ ਨਹੀਂ।
ਪਰ ਆਹ ਜਿਹੜੀ ਗੰਦਗੀ ਹੈ ਨਾ, ਦੇਖੋ ਇਹ ਉਹ 11 ਵਜੇ ਬਰਗਰ ਵਾਲੇ ਆਉਂਦੇ, ਜਿਹੜੇ ਬਰਗਰ ਵਾਲੇ ਤੁਹਾਨੂੰ ਪਤਾ fast food ਦਾ ਕੰਮ ਜਿਹੜਾ 11 ਵਜੇ ਤੋਂ ਬਾਅਦ ਸ਼ੁਰੂ ਹੁੰਦਾ, ਉਹਨਾਂ ਨੇ ਆਉਣਾ, ਉਦੋਂ ਆ ਕੇ ਉਹਨਾਂ ਨੇ ਸਫਾਈ ਕਰਕੇ ਆਪਣੇ ਕਾਊਂਟਰ ਸ਼ੁਰੂ ਲਾਉਣਾ ਬਾਹਰ ਨਾ।
ਬਾਹਰ ਵਾਲੇ 11 ਵਜੇ ਆਉਂਦੇ ਬਾਹਰ।
ਬਾਕੀ ਇਹ ਹੁਣ ਪਤਾ ਗੱਲ ਕੀ ਹੈ, ਇਹ ਇਕੱਲਾ ਬੰਦਾ ਬੈਠਾ ਹੈ ਤਾਂ ਇਹ ਹੈ ਨਾ ਦੁਕਾਨ ਤਾਂ ਛੱਡਣ ਪਹਿਲੀ ਦੁਕਾਨ ਨੇ ਛੱਡ ਦੇਣੀ ਆ। ਜਦੋਂ ਬੰਦਾ ਕਹਿੰਦਾ ਮੈਂ ਕੰਮ ਹੀ ਨਹੀਂ ਕਰਨਾ, ਅੱਜ 25 26 ਤਰੀਕ ਹੋ ਗਈ ਹੈ, 4 ਦਿਨ ਬਾਅਦ ਮੈਂ ਛੱਡੇ ਦੇਣੀ ਆ, ਤੇ ਉਹ ਕਹਿੰਦਾ ਵੀ ਜਿਹੜਾ ਹੁਣ ਉਹ ਬੰਦੇ ਦਾ ਮਨ ਹੋਰ ਹੋ ਜਾਂਦਾ ਹੁੰਦਾ ਨਾ ਜੀ। ਇਹਨਾਂ ਨੇ ਪਹਿਲੀ ਦਿਨ ਦੁਕਾਨ ਬੰਦ ਹੀ ਕਰ ਦੇਣੀ ਆ। ਛੱਡ ਦਿੱਤਾ ਇਹਨਾਂ ਨੇ ਐਗਰੀਮੈਂਟ ਜਿਹੜਾ ਕਿੱਥੇ ਕਿਰਾਇਆ ਨਾ ਮੈਨੂੰ ਛੱਡ ਦੇ, ਕਿਰਾਏ ਤੇ ਲਈ ਦੁਕਾਨ ਇਹਨਾਂ ਨੇ, ਕਿਉਂਕਿ ਉਹਨਾਂ ਕੋਲ ਕੰਮ ਹੀ ਨਹੀਂ ਸੰਭਾਲ ਹੁੰਦਾ। ਆਪਦੀ ਡੈਰੀ ਆ, ਘੱਟੋ ਘੱਟ 150 100 ਬਾ ਮਰ ਕੋਲ ਮੱਝ ਆਪਦੀ ਹੈਗੀ ਆ। ਹਾਂ।
ਭਾਜੀ, ਗੱਲ ਇਹ ਹੋਈ ਹੈ, ਕਹਿੰਦੇ ਆ ਨਾ ਪੈਸੇ ਦੇ ਕੇ ਮੌਤ ਖਰੀਦ ਲਓ, ਉਹ ਹਿਸਾਬ ਇਹਨਾਂ ਦਾ ਵਾ। ਜੇ ਜਨਤਾ ਨਾਲ ਖਿਲਵਾੜ ਕਰਦੇ ਨੇ ਇਹੋ ਜਿਹੇ ਲੋਕ। ਮਠਾਈ ਅਸੀਂ ਆਪਣੇ ਖੁਸ਼ੀਆਂ ਦੇ ਵਿੱਚ, ਕਿਸੇ ਦੇ ਬੇਟਾ ਹੋਇਆ, ਡੱਬਾ ਲੈ ਕੇ ਗਿਆ, ਉਹਨੂੰ ਪੈਸੇ ਦੇ ਕੇ ਹੀ ਇੱਕ ਤਰ੍ਹਾਂ ਦੀ ਮੌਤ ਦਿੱਤੀ। ਉਹਦੀ ਮਾਂ ਮੁੰਡੇ ਦੀ, ਜਿਹਦੇ ਨੂੰ ਡੱਬਾ ਲੈ ਕੇ ਗਏ ਆ, ਉਹ ਹਜੇ ਵੀ ਬਿਮਾਰ ਪਏ ਨੇ। ਠੀਕ ਆ, ਇੱਕ ਮਿਠਾਈ ਦਾ ਹਾਲ ਦੇਖੋ, ਉੱਪਰੋਂ ਇਹਨਾਂ ਦੀ ਗੰਦਗੀ ਦੇਖੋ ਤੁਸੀਂ, ਇਹਨਾਂ ਦੇ ਸ਼ੰਖ ਤੇ। ਮੈਂ ਕਹਿੰਦਾ ਜਿਹੜਾ food ਖਾ ਰਹੇ ਨੇ, ਆਪਾਂ ਪੈਸੇ ਦੇ ਕੇ ਹੀ ਮੌਤ ਲੈ ਰਹੇ ਨੇ। ਇਹੋ ਜਿਹੇ ਦੁਕਾਨਦਾਰਾਂ ਦੀ ਮੈਂ ਤਾਂ ਕਹਿੰਦਾ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਜਿਹੜੇ ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਪਏ ਨੇ।
ਤੁਸੀਂ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਇਸ ਤਰੀਕੇ ਦਾ ਵਾਕਿਆ ਹੋ ਗਿਆ?
ਮੁਲਾਜ਼ਮ ਆਏ ਸੀਗੇ ਹੁਣੀ, ਮੈਂ ਫੇਰ ਬੁਲਾਏ ਨੇ। ਅਸੀਂ ਅੰਦਰ ਇਹੀ ਮਿਠਾਈ ਦਿਖਾਣੀ ਹੈ, ਜਿਹੜੇ ਹਾਲ ਨੇ ਇਹ ਮੈਂ ਕਹਿੰਦਾ food ਦੇ ਹੈਗੇ ਨੇ, ਇਹੀ food ਪੇਡ ਲੋਕਾਂ ਦੇ।
ਇਹ ਵਾਲੀ ਮਠਿਆਈ ਭਾਜੀ ਹੋਰ ਪਈ ਵੀ ਨਹੀਂ ਉਹਨਾਂ ਕੋਲ। ਇਹ ਵਾਲੀ ਮਠਿਆਈ ਹੋਰ ਪਿਆ ਨਹੀਂ
ਲੋਕੀ ਇਹ ਕਹਿੰਦੇ ਦੇਖੋ,
ਪਈ ਸੀ, ਉਹਨਾਂ ਨੇ ਲੁਕੋਈ ਆ, ਪਈ ਸੀ ਮਠਾਈ ਉਹਨਾਂ ਕੋਲ ਕਾਫੀ ਮਾਤਰਾ ਦੇ ਵਿੱਚ, ਇਹਦੇ ਨਾਲ ਦੀ
ਚੱਕਦੀ ਉਹਨਾਂ ਨੇ ਅੱਜ ਉਹੀ ਕਹਿ ਰਹੇ।
ਚਲੋ ਯਾਰ, ਅਸੀਂ ਲੁਕਾਉਣ ਦੀ ਨਹੀਂ ਕਹਿੰਦੇ, ਡੱਬਾ ਇਹਨਾਂ ਦੀ ਮਠਾਈ ਦੁਕਾਨ ਦਾ ਵਾ, ਠੀਕ ਆ।
ਅੱਧਾ ਕਿਲੋ ਕਿਲੋ ਮਠਾਈ ਹੋਰ ਪਈ ਸੀ, ਉਹਨਾਂ ਨੇ ਲੁਕੋਈ ਆ।
ਜੇ ਜਿਹੜੀਆਂ ਹੈਗੀਆਂ ਵਾ, ਜਦੋਂ ਆਪਾਂ ਛਾਣਬੀਨ ਕੀਤੀ, ਆਪਾਂ ਕੰਪਲੇਂਟ ਦਿੱਤੀ ਆ, ਜੇ ਨਹੀਂ ਪਰਚਾ ਦਰਜ ਹੁੰਦਾ, ਅਸੀਂ ਇੱਥੇ ਬਾਹਰ ਬੈਠੇ ਆ। ਜਾਂ ਤਾਂ ਇਹਨਾਂ ਦੀ ਇਹ ਅਸੀਂ ਮੌਤ ਹੀ ਲੈਣੀ, ਪੈਸੇ ਦੇ ਕੇ ਹੀ ਮੌਤ ਲੈਣੀ ਆ, ਫਿਰ ਸਾਨੂੰ ਮਠਾਈਆਂ ਖਾਣ ਦਾ ਕੀ ਹੱਕ ਆ?
ਡਾਕਟਰ ਸਾਹਿਬ, ਕੀ ਲੱਗਦਾ ਇਹ ਮਿਲਾਵਟ ਕਰਕੇ ਵੇਚਦੇ ਜਾਂ ਪੁਰਾਣੀ ਮਿਠਾਈ ਜਾਂ ਕਿੰਨੇ ਦਿਨ ਦੀ ਪੁਰਾਣੀ ਹੈ, ਕੀ ਲੱਗਦਾ?
ਦੇਖੋ ਜੀ, ਇਹ ਮਿਲਾਵਟ ਕਰਕੇ ਵੇਚਣ। ਪਹਿਲਾਂ ਵੀ ਦੇਖੋ ਮੇਰੇ ਖਿਆਲ ਨਾਲ ਹਲਵਾਈ ਦੀਆਂ ਦੁਕਾਨਾਂ ਦੀਆਂ ਕਿੰਨੀਆਂ ਕੰਪਲੇਂਟਾਂ ਆਉਂਦੀਆਂ ਵਾ, ਉਹ ਇਸੇ ਚੀਜ਼ ਦੀਆਂ ਆਉਂਦੀਆਂ, ਜਿਹੜਾ food ਦੀ ਆਪਾਂ ਧਿਆਨ ਨਹੀਂ ਦਿੰਦੇ, ਉਹੀ food ਆਪਾਂ ਜਨਤਾ ਨੂੰ ਵੇਚਦੇ ਆ।
ਔਰ ਇਹਨਾਂ ਦੇ ਬੰਦੇ ਦੇਖ ਲਓ ਕੀ ਕਹਿੰਦੇ ਪਏ ਆ, ਇਹਨਾਂ ਦੇ ਬੰਦੇ ਦੇਖ ਲਓ ਕੀ ਕਹਿੰਦੇ ਪਏ ਆ, ਕਹਿੰਦੇ
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ
ਮੈਂ ਤਾਂ ਇਹੀ ਮੰਗ ਕਰਦਾ ਜੀ, ਪਰਚਾ ਦਰਜ ਹੋਣਾ ਚਾਹੀਦਾ ਇਹਨਾਂ ਤੇ,
ਚੰਗੀ ਭਲੀ ਤੋਂ ਹੈ, ਇਸਕੋ ਕਿਆ ਹੁਆ ਹੈ।
ਹਾਂਜੀ,
ਪਰਚਾ ਦਰਜ ਹੋਣਾ ਚਾਹੀਦਾ, ਇਹਨਾਂ ਦੀ ਦੁਕਾਨ ਬੰਦ ਹੋਣੀ ਚਾਹੀਦੀ ਆ।
ਠੀਕ ਹੈ। ਰੋਹਿਤ ਜੀ, ਤੁਸੀਂ ਵੀ ਕੁਝ ਕਹਿ ਰਹੇ ਸੀ?
ਮੈਂ ਕਿਹਾ ਜਦੋਂ ਅਸੀਂ ਇਹਨਾਂ ਦੇ ਕੋਲ ਆਏ ਆ, ਆ ਕੇ ਇਹਨਾਂ ਨੂੰ ਆਪਾਂ ਦਿਖਾਈ ਆ ਕਿ ਭਾਜੀ ਆਹ ਦੇਖੋ ਤੁਹਾਡੀ ਮਠਾਈ, ਤੇ ਕਹਿੰਦੇ ਚੰਗੀ ਭਲੀ ਤੋਂ ਹੈ, ਇਸਕੋ ਕਿਆ ਹੈ। ਆਹ ਦੇਖ ਸਕਦੇ ਹੋ ਤੁਸੀਂ, ਆਹ ਲਓ।
ਕਹਿੰਦੇ ਠੀਕ ਤਾਂ ਹੈ, ਇਹਨੂੰ ਕੀ ਹੋਇਆ?
ਕਹਿੰਦਾ ਠੀਕ ਤੋਂ ਹੈ, ਇਸਕੋ ਕਿਆ ਹੈ। ਮੈਂ ਕਿਹਾ ਮੈਂ ਪੂਰਾ ਡੱਬਾ ਖਾ ਕੇ ਦਿਖਾ, ਮੈਂ ਤੈਨੂੰ ਛੱਡ ਦੂੰਗਾ।
ਤੇ ਕਿੰਨੇ ਪੀਸ ਖਾਏ ਗਏ ਸੀ ਮਦਰ ਵੱਲੋਂ ਤੇ ਜੋ ਉਹਨਾਂ ਨੂੰ ਬਿਮਾਰੀ ਲੱਗ ਗਈ?
ਭਾਈ ਚਾਰ ਪੀਸ ਖਾਦੇ, ਤਿੰਨ ਚਾਰ ਪੀਸ ਖਾਦੇ ਗਏ ਘਰਦਿਆਂ ਵੱਲੋਂ।
ਠੀਕ ਹੈ, ਤੇ ਕਿੰਨੇ ਲੋਕ ਬਿਮਾਰ ਨੇ?
ਭਾਈ ਦੋ ਤਿੰਨ ਜਣੇ ਬਿਮਾਰ ਆ, ਭੈਣ ਨੂੰ ਉਲਟੀਆਂ ਵਗੈਰਾ ਲੱਗੀਆਂ ਹੋਈਆਂ, ਠੀਕ ਆ, ਭੈਣ ਨੂੰ ਉਲਟੀਆਂ ਲੱਗੀਆਂ ਹੋਈਆਂ, ਮੰਮਾ ਜਿਹੜੇ ਬਿਮਾਰ ਆ, ਮੰਮਾ ਨੂੰ ਹੁਣੇ ਹਸਪੀਟਲ ਵਗੈਰਾ ਉਹਨਾਂ ਦੀ ਰਿਪੋਰਟਾਂ ਵਗੈਰਾ ਸਾਰਾ ਕੁਝ ਹੋਇਆ ਵਾ।